ਤੁਹਾਨੂੰ ਵੀ ਲੱਗਦਾ ਹੈ ਕਿ ਜ਼ਿੰਦਗੀ ਦੇ ਵਿੱਚ ਹਰ ਪਾਸੇ ਨੈਗੇਟਿਵਿਟੀ ਹੀ ਨੈਗੇਟਿਵਿਟੀ ਹੈ, ਕੋਈ ਤੁਹਾਨੂੰ ਸਮਝਦਾ ਨਹੀਂ, ਤੁਹਾਡਾ ਮਨ ਬਹੁਤ ਜ਼ਿਆਦਾ ਪਰੇਸ਼ਾਨ ਹੈ, ਤੁਸੀਂ ਬਹੁਤ ਹੀ ਜ਼ਿਆਦਾ ਗੁੰਝਲਦਾਰ ਸਮੇਂ ਦੇ ਵਿੱਚੋਂ ਨਿਕਲ ਰਹੇ ਹੋ, ਤੁਸੀਂ ਘੁੱਟ-ਘੁੱਟ ਕੇ ਜੀ ਰਹੇ ਹੋ, ਕੋਈ ਵੀ ਤੁਹਾਡੀ ਇੱਜ਼ਤ ਨਹੀਂ ਕਰਦਾ, ਤੁਸੀਂ ਕਮਜ਼ੋਰ ਨਹੀਂ ਬਲਕਿ ਇੱਕ ਗਲਤ ਮਾਹੌਲ ਦੇ ਵਿੱਚ ਹੋ। ਅੱਜ ਦੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਇਸ ਤਰ੍ਹਾਂ ਦੀ ਲਾਈਫ ਦੇ ਵਿੱਚੋਂ ਕਿਵੇਂ ਬਾਹਰ ਨਿਕਲ ਸਕਦੇ ਹਾਂ ਤੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਭਰ ਸਕਦੇ ਹਾਂ ਤੇ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਸਕਦੇ ਹਾਂ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਇੱਕ ਛੋਟੀ ਜਿਹੀ ਗੱਲ ਵੀ ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦੀ ਹੈ। ਸਭ ਤੋਂ ਪਹਿਲਾਂ ਇਹ ਸਮਝੋ ਕਿ ਜਿਹੜੀ ਟੋਕਸੀਕ ਲਾਈਫ ਆ, ਇਹ ਹੁੰਦੀ ਕੀ ਆ। ਟੋਕਸੀਕ ਲਾਈਫ ਉਹ ਹੁੰਦੀ ਆ ਜਦੋਂ ਬਾਰ-ਬਾਰ ਰੋਣ ਨੂੰ ਮਨ ਕਰੇ, ਮਨ ਦੇ ਅੰਦਰ ਬਿਲਕੁਲ ਵੀ ਸ਼ਾਂਤੀ ਨਾ ਹੋਵੇ, ਮਨ ਹਰ ਵਕਤ ਹੀ ਘਬਰਾਹਟ ਮਹਿਸੂਸ ਕਰੇ ਤੇ ਲੋਕ ਤੁਹਾਨੂੰ ਹਮੇਸ਼ਾ ਹੀ ਨੀਵਾਂ ਦਿਖਾਉਣ ਤੇ ਕੋਈ ਤੁਹਾਡੀ ਇੱਜ਼ਤ ਨਾ ਕਰੇ ਤੇ ਤੁਸੀਂ ਖੁਸ਼ ਰਹਿਣਾ ਹੀ ਭੁੱਲ ਜਾਂਦੇ ਹੋ। ਹਰ ਵਕਤ ਦੁਖੀ ਰਹਿਣਾ, ਉਦਾਸ ਚਿਹਰੇ ਦੇ ਨਾਲ ਹੀ ਤੁਸੀਂ ਸਾਰਾ ਦਿਨ ਘੁੰਮਦੇ ਰਹਿੰਦੇ ਹੋ ਤੇ ਕੋਈ ਵੀ ਕੰਮ ਹੈ ਜਿਹੜਾ ਉਹ ਠੀਕ ਤਰੀਕੇ ਨਾਲ ਨਹੀਂ ਕਰ ਪਾਉਂਦੇ। ਇੱਦਾਂ ਦੀ ਜਿਹੜੀ ਟੋਕਸੀਕ ਲਾਈਫ ਹੈ, ਇਹ ਇੱਕਦਮ ਹੀ ਨਹੀਂ ਬਣਦੀ, ਇਹ ਹੌਲੀ-ਹੌਲੀ ਬਣਦੀ ਆ। ਕਈ ਵਾਰੀ ਗਲਤ ਲੋਕਾਂ ਦੀ ਅਸੀਂ ਚੋਣ ਕਰ ਲੈਂਦੇ ਹਾਂ ਜਾਂ ਫਿਰ ਅਸੀਂ ਆਪਣੀ ਸੋਚ ਹੀ ਇੰਨੀ ਗਲਤ ਬਣਾ ਲੈਂਦੇ ਹਾਂ ਕਿ ਹੌਲੀ-ਹੌਲੀ ਇਹ ਕੰਮ ਚੱਲਦਾ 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 ਤੁਹਾਡੀ ਜਿਹੜੀ ਲਾਈਫ ਹੈ ਬਹੁਤ ਜ਼ਿਆਦਾ ਜ਼ਹਿਰੀਲੀ ਹੋ ਜਾਂਦੀ ਆ। ਇਹੋ ਜਿਹੇ ਵਾਤਾਵਰਨ ਵਿੱਚ ਤੁਸੀਂ ਬਹੁਤ ਸਾਰੀਆਂ ਮਾਨਸਿਕ ਪ੍ਰੋਬਲਮਸ ਦੇ ਨਾਲ ਵੀ ਘਿਰ ਜਾਂਦੇ ਹੋ ਤੇ ਤੁਹਾਨੂੰ ਸਰੀਰਕ ਬਿਮਾਰੀਆਂ ਵੀ ਲੱਗਣ ਦਾ ਜਿਹੜਾ ਡਰ ਹੈ ਉਹ ਰਹਿੰਦਾ ਹੈ। ਇਸ ਦਾ ਸਭ ਤੋਂ ਜਿਹੜਾ ਬੁਰਾ ਅਸਰ ਹੈ, ਸਭ ਤੋਂ ਪਹਿਲਾਂ ਜਿਹੜਾ ਅਸਰ ਦੇਖਣ ਨੂੰ ਮਿਲਦਾ, ਉਹ ਤੁਹਾਡੀ ਸਕਿਨ ਦੇ ਉੱਤੇ ਤੇ ਤੁਹਾਡੇ ਵਾਲਾਂ ਦੇ ਉੱਤੇ ਦੇਖਣ ਨੂੰ ਮਿਲੇਗਾ। ਆਪਣੀ ਲਾਈਫ ਨੂੰ ਖੁਸ਼ਹਾਲ ਬਣਾਉਣ ਲਈ ਉਸ ਨੂੰ ਟੋਕਸੀਕ ਲਾਈਫ ਦੇ ਵਿੱਚੋਂ ਤੁਸੀਂ ਨਿਕਲਣ ਲਈ ਕਰ ਸਕਦੇ ਹੋ ਕਿ ਸਭ ਤੋਂ ਪਹਿਲਾਂ ਤੁਸੀਂ ਜਿਹੜੇ ਵੀ ਤੁਹਾਡੇ ਆਲੇ ਦੁਆਲੇ ਟੋਕਸੀਕ ਲੋਕ ਨੇ ਉਹਨਾਂ ਤੋਂ ਦੂਰੀ ਬਣਾ ਲਓ। ਇਹਨਾਂ ਲੋਕਾਂ ਦੀ ਪਹਿਚਾਣ ਕਿਵੇਂ ਹੋ ਸਕਦੀ ਆ? ਇਹ ਲੋਕ ਹਮੇਸ਼ਾ ਹੀ ਤੁਹਾਡੇ ਕੰਮ ਦੇ ਵਿੱਚ ਨੁਕਸ ਕੱਢਦੇ ਰਹਿਣਗੇ ਅਤੇ ਤੁਹਾਡੀ ਕਾਮਯਾਬੀ ਦੇਖ ਕੇ ਇਹ ਦੁਖੀ ਹੁੰਦੇ ਨੇ, ਬਲਕਿ ਇਹਨਾਂ ਨੂੰ ਕਦੇ ਵੀ ਕੋਈ ਖੁਸ਼ੀ ਨਹੀਂ ਹੁੰਦੀ ਹੈਗੀ। ਇਹ ਤੁਹਾਨੂੰ ਹਮੇਸ਼ਾ ਹੀ ਡਾਊਨ ਫੀਲ ਕਰਵਾਉਂਦੇ ਨੇ। ਇਹ ਹਮੇਸ਼ਾ ਹੀ ਤੁਹਾਡੀ ਜਿਹੜੀ ਐਨਰਜੀ ਆ ਉਹਨੂੰ ਇਹ ਖਾਂਦੇ ਰਹਿੰਦੇ ਨੇ, ਕਦੇ ਵੀ ਤੁਹਾਨੂੰ ਹੌਸਲਾ ਨਹੀਂ ਦਿੰਦੇ। ਤੁਹਾਡੀ ਕੋਈ ਵੀ ਗਲਤੀ ਹੋ ਜਾਵੇ ਨਿੱਕੀ ਮੋਟੀ ਤਾਂ ਇਹ ਉਹਨੂੰ ਫੜ ਲੈਂਦੇ ਨੇ ਤੇ ਇਹਨੂੰ ਖੂਬ ਇਹਦਾ ਪ੍ਰਚਾਰ ਕਰਦੇ ਨੇ। ਤੁਹਾਡੇ ਅੱਗੇ ਪਿੱਛੇ ਵੀ, ਤੁਹਾਡੇ ਪਿੱਠ ਪਿੱਛੇ ਵੀ ਤੁਹਾਡੀ ਨਿੰਦਿਆ ਕਰਦੇ ਨੇ, ਚੁਗਲੀ ਕਰਦੇ ਨੇ, ਹਮੇਸ਼ਾ ਹੀ ਤੁਹਾਨੂੰ ਥੱਲੇ ਮਤਲਬ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ। ਇਸ ਪ੍ਰਕਾਰ ਦੇ ਲੋਕਾਂ ਤੋਂ ਦੂਰ ਰਹੋ। ਅਗਲਾ ਪੁਆਇੰਟ ਹੈ ਕਿ ਆਪਣੀ ਸੋਚ ਬਦਲੋ। ਕਈ ਵਾਰ ਕੀ ਹੁੰਦਾ ਹੈ, ਮਾਹੌਲ ਵੀ ਠੀਕ ਹੁੰਦਾ, ਆਸ-ਪਾਸ ਜਿਹੜੇ ਲੋਕ ਨੇ ਉਹ ਵੀ ਠੀਕ ਹੁੰਦੇ ਨੇ, ਵਧੀਆ ਹੁੰਦੇ ਨੇ, ਪਰ ਸਾਡੀ ਜਿਹੜੀ ਸੋਚ ਹੈ ਉਹ ਹੀ ਇੰਨੀ ਜ਼ਿਆਦਾ ਟੋਕਸੀਕ ਹੋ ਜਾਂਦੀ ਹੈ ਕਿ ਅਸੀਂ ਆਪਣੇ ਆਪ ਬਾਰੇ ਇੰਨਾ ਕੁਛ ਗਲਤ-ਗਲਤ ਸੋਚਣ ਲੱਗ ਜਾਂਦੇ ਹਾਂ ਕਿ ਸਾਡੀ ਲਾਈਫ ਆ ਜਿਹੜੀ ਉਹ ਬਹੁਤ ਜ਼ਹਿਰੀਲੀ ਹੋ ਜਾਂਦੀ ਹੈ, ਟੋਕਸੀਕ ਹੋ ਜਾਂਦੀ ਹੈ। ਜਿਵੇਂ ਅਸੀਂ ਕਈ ਵਾਰੀ ਸੋਚਦੇ ਹਾਂ ਕਿ ਮੈਂ ਇਸ ਕੋਈ ਵੀ ਕੰਮ ਜਦੋਂ ਕਰਨਾ, ਮੈਂ ਇਹਦੇ ਕਾਬਲ ਨਹੀਂ, ਮੇਰੇ ਤੋਂ ਹੋਣਾ ਨਹੀਂ। ਇਹ ਇੱਕ ਗਲਤ ਸੋਚ ਹੈ ਜਿਹੜੀ ਕਿ ਅਸੀਂ ਆਪਣੇ ਦਿਮਾਗ ਨੂੰ ਇੱਦਾਂ ਦੇ ਮੈਸੇਜ ਲਾਉਂਦੇ ਹਾਂ, ਤਾਂ ਉਹਦੇ ਨਾਲ ਵੀ ਸਾਡੀ ਜਿਹੜੀ ਲਾਈਫ ਆ ਉਹਦੇ ਉੱਤੇ ਇਹਦੇ ਜਿਹੜੇ ਬੈਡ ਇਫੈਕਟ ਨੇ ਉਹ ਪੈਣੇ ਹੀ ਨੇ। ਤੇ ਆਪਣੇ ਆਪ ਦੀ ਜਿਹੜੀ ਤੁਲਨਾ ਦੂਜਿਆਂ ਦੇ ਨਾਲ ਕਰਦੇ ਰਹਿੰਦੇ ਆ। ਬਹੁਤ ਸਾਰੇ ਲੋਕ ਨੇ ਜਿਹੜੇ ਇਹ ਕਹਿੰਦੇ ਨੇ ਕਿ ਉਹ ਜ਼ਿਆਦਾ ਵਧੀਆ ਹੈ, ਜਾਂ ਉਹਨਾਂ ਦੀ ਲਾਈਫ ਜ਼ਿਆਦਾ ਵਧੀਆ, ਸਾਡੀ ਲਾਈਫ ਓਨੀ ਵਧੀਆ ਨਹੀਂ ਹੈ। ਆਪਣੇ ਆਪ ਨੂੰ ਹਮੇਸ਼ਾ ਕਮਜ਼ੋਰ ਸਮਝਣਾ, ਘਟੀਆ ਸਮਝਣਾ, ਇੱਦਾਂ ਦੀ ਜਿਹੜੀ ਸੋਚ ਆ ਇਹ ਵੀ ਤੁਹਾਡੀ ਜ਼ਿੰਦਗੀ ਨੂੰ ਟੋਕਸੀਕ ਬਣਾ ਦਿੰਦੀ ਆ। ਇੱਦਾਂ ਦੀ ਸੋਚ ਹੈ ਜਿਹੜੀ, ਇਹਨੂੰ ਵੀ ਬਦਲਣਾ ਬਹੁਤ ਜ਼ਿਆਦਾ ਜ਼ਰੂਰੀ ਆ। ਆਪਣੇ ਆਪ ਦੇ ਵਿੱਚ ਆਤਮ ਵਿਸ਼ਵਾਸ ਨੂੰ ਜਗਾਉਣਾ ਬਹੁਤ ਜ਼ਰੂਰੀ ਆ ਤੇ ਤੁਸੀਂ ਕਿਸੇ ਤੋਂ ਕਦੇ ਵੀ ਘੱਟ ਨਹੀਂ। ਜ਼ਰੂਰਤ ਹੈ ਕਿ ਤੁਸੀਂ ਆਪਣੇ ਆਪ ਨੂੰ ਪਹਿਚਾਣੋ। ਜ਼ਰੂਰਤ ਹੁੰਦੀ ਹੈ ਆਪਣੇ ਹੁਨਰ ਨੂੰ ਪਹਿਚਾਨਣ ਦੀ ਤੇ ਉਸ ਦੇ ਉੱਤੇ ਕੰਮ ਕਰਨ ਦੀ ਤੇ ਉਸ ਦੇ ਵਿੱਚ ਨਿਖਾਰ ਲਿਆਉਣ ਦੀ। ਜੇਕਰ ਤੁਹਾਡੀ ਲਾਈਫ ਦੇ ਅੰਦਰ ਕੋਈ ਪਰੇਸ਼ਾਨੀ ਚੱਲ ਰਹੀ ਹੈ, ਕੋਈ ਮੁਸ਼ਕਲ ਚੱਲ ਰਹੀ ਹੈ, ਤਾਂ ਆਪਣੇ ਆਪ ਨੂੰ ਇਹ ਹੌਸਲਾ ਜ਼ਰੂਰ ਦਿਆ ਕਰੋ ਕਿ ਮੈਂ ਕਾਬਲ ਹਾਂ ਇਹਨਾਂ ਪਰੇਸ਼ਾਨੀਆਂ ਦੇ ਨਾਲ ਲੜਨ ਲਈ, ਮੈਂ ਇੱਕ ਦਿਨ ਜ਼ਰੂਰ ਇਹਨਾਂ ਪਰੇਸ਼ਾਨੀਆਂ ਤੋਂ ਨਿਜਾਤ ਪਾ ਲਵਾਂਗਾ, ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਮੈਂ ਜ਼ਰੂਰ ਲੈ ਕੇ ਆਵਾਂਗਾ, ਮੈਂ ਕਾਬਲ ਹਾਂ, ਮੈਂ ਕਿਸੇ ਨਾਲੋਂ ਘੱਟ ਨਹੀਂ। ਇੱਦਾਂ ਦੇ ਮੈਸੇਜ ਜਦੋਂ ਤੁਸੀਂ ਆਪਣੇ ਬ੍ਰੇਨ ਨੂੰ ਦਿੰਦੇ ਹੋ ਤਾਂ ਆਟੋਮੈਟਿਕਲੀ ਤੁਹਾਡੀ ਜਿਹੜੀ ਲਾਈਫ ਆ ਉਹਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਤੁਹਾਡੀ ਜਿਹੜੀ ਟੋਕਸੀਕ ਲਾਈਫ ਹੈ ਉਹ ਆਪਣੇ ਆਪ ਹੌਲੀ-ਹੌਲੀ ਠੀਕ ਹੋਣ ਲੱਗਦੀ ਆ। ਤੁਸੀਂ ਆਪਣੀ ਇਸ ਟੋਕਸੀਕ ਲਾਈਫ ਦੇ ਵਿੱਚੋਂ ਹੌਲੀ-ਹੌਲੀ ਬਾਹਰ ਨਿਕਲਣ ਲੱਗਦੇ ਹੋ। ਬਾਉਂਡਰੀ ਬਣਾਉਣੀ ਸਿੱਖੋ। ਬਹੁਤ ਸਾਰੇ ਲੋਕ ਨੇ ਜਿਹੜੇ ਇੱਦਾਂ ਦੀ ਟੋਕਸੀਕ ਲਾਈਫ ਆ ਉਹ ਜੀ ਰਹੇ ਨੇ। ਕਈ ਵਾਰੀ ਉਹਨਾਂ ਦਾ ਮਨ ਵੀ ਨਹੀਂ ਹੁੰਦਾ, ਪਰ ਫਿਰ ਵੀ ਉਹ ਹਾਂ ਹਾਂ ਕਹਿੰਦੇ ਰਹਿੰਦੇ ਨੇ, ਕਿਉਂਕਿ ਉਹਨਾਂ ਨੂੰ ਡਰ ਲੱਗਦਾ ਕਿ ਜੇ ਅਸੀਂ ਇੱਥੇ ਨਾ ਕਹਿ ਤਾਂ ਅਸੀਂ ਇਕੱਲੇ ਰਹਿ ਜਾਵਾਂਗੇ। ਪਰ ਜਦੋਂ ਤੱਕ ਤੁਸੀਂ ਆਪਣੀ ਬਾਉਂਡਰੀਜ਼ ਨਹੀਂ ਬਣਾਉਂਦੇ ਹੈਗੇ, ਉਦੋਂ ਤੱਕ ਤੁਸੀਂ ਖੁਸ਼ ਨਹੀਂ ਰਹਿ ਸਕਦੇ। ਜਿੱਥੇ ਤੁਹਾਡਾ ਮਨ ਨਹੀਂ ਕਰਦਾ ਹੈਗਾ, ਉੱਥੇ ਤੁਸੀਂ ਨਾ ਕਹਿਣੀ ਵੀ ਸਿੱਖੋ। ਬਹੁਤ ਸਾਰੇ ਅਜਿਹੀ ਜਗ੍ਹਾ ਹੁੰਦੀਆਂ ਨੇ ਜਿੱਥੇ ਉਹਨਾਂ ਤੁਹਾਨੂੰ ਜਾਣਾ ਪੈਂਦਾ, ਤੁਹਾਨੂੰ ਲੱਗਦਾ ਵੀ ਹਾਂ ਇੱਥੇ ਜਾਣਾ ਹੀ ਪਵੇਗਾ, ਚਾਹੇ ਤੁਹਾਡਾ ਮਨ ਨਹੀਂ ਵੀ ਹੁੰਦਾ ਜਾਣ ਦਾ, ਪਰ ਫਿਰ ਵੀ ਤੁਹਾਨੂੰ ਲੱਗਦਾ ਕਿ ਨਹੀਂ ਚਲੋ ਚਲੇ ਜਾਂਦੇ ਹਾਂ, ਤੁਹਾਡੇ ਤੋਂ ਨਾ ਨਹੀਂ ਕਹਿ ਹੁੰਦੀ। ਹਾਲਾਂਕਿ ਤੁਹਾਨੂੰ ਪਤਾ ਹੁੰਦਾ ਕਿ ਉੱਥੇ ਜਾਣ ਤੋਂ ਬਾਅਦ ਜਿਹੜੀ ਤੁਹਾਡੀ ਮਨ ਦੀ ਪਰੇਸ਼ਾਨੀ ਹੈ ਵੱਧ ਜਾਣੀ ਹੈ, ਪੂਰੀ ਰਾਤ ਤੁਹਾਨੂੰ ਨੀਂਦ ਨਹੀਂ ਆਉਣੀ ਘਰ ਆ ਕੇ, ਕਿਉਂਕਿ ਉਹੀ ਚੀਜ਼ਾਂ ਉਹੀ ਤੁਹਾਡੇ ਮਨ ਦੇ ਅੰਦਰ ਘੁੰਮੀ ਜਾਣੀਆਂ ਨੇ। ਤੁਹਾਨੂੰ ਵੀ ਪਤਾ ਹੈ ਕਿ ਉੱਥੇ ਤੁਹਾਡੀ ਇੱਜ਼ਤ ਨਹੀਂ ਹੋਣੀ ਤੇ ਲੋਕ ਤੁਹਾਨੂੰ ਇਗਨੋਰ ਕਰਨਗੇ, ਕਿਸੇ ਨੇ ਪੁੱਛਣਾ ਨਹੀਂ ਹੈਗਾ, ਪਰ ਫਿਰ ਵੀ ਤੁਸੀਂ ਉਸ ਜਗ੍ਹਾ ਤੇ ਇਹ ਸੋਚ ਕੇ ਜਾਂਦੇ ਹੋ ਚਲੋ ਪਤਾ ਨਹੀਂ ਲੋਕ ਕੀ ਕਹਿਣਗੇ, ਕਿਤੇ ਮੈਂ ਇਕੱਲਾ ਹੀ ਨਾ ਰਹਿ ਜਾਵਾਂ। ਤੁਸੀਂ ਆਪਣੇ ਆਪ ਨੂੰ ਇੱਦਾਂ ਕਰਕੇ ਤੰਗ ਕਰਦੇ ਹੋ ਤੇ ਆਪਣੀ ਜ਼ਿੰਦਗੀ ਨੂੰ ਆਪਣੇ ਆਪ ਹੀ ਜ਼ਹਿਰੀਲਾ ਬਣਾ ਦਿੰਦੇ ਹੋ। ਕਿੰਨਾ ਚੰਗਾ ਹੋਵੇ ਜੇ ਤੁਸੀਂ ਆਪਣੇ ਮਨ ਦੀ ਗੱਲ ਸੁਣੋ। ਤੁਹਾਡਾ ਮਨ ਇਹੀ ਕਹਿੰਦਾ ਕਿ ਹਾਂ ਇਸ ਜਗ੍ਹਾ ਤੇ ਜਾ ਕੇ ਮੈਨੂੰ ਪਰੇਸ਼ਾਨੀ ਹੋਵੇਗੀ, ਤਾਂ ਉਹਦੇ ਆਪਣੀ ਸੁਣੋ ਤੇ ਹਮੇਸ਼ਾ ਹੀ ਉਹਨਾਂ ਲੋਕਾਂ ਤੋਂ, ਉਹਨਾਂ ਜਗ੍ਹਾ ਤੋਂ, ਉਸ ਜਗ੍ਹਾ ਤੋਂ ਦੂਰ ਰਹੋ ਜਿੱਥੇ ਜਾ ਕੇ ਤੁਹਾਨੂੰ ਮਾਨਸਿਕ ਤੌਰ ਤੇ ਦੁੱਖ ਮਿਲਦਾ ਹੈ ਜਾਂ ਕੋਈ ਪਰੇਸ਼ਾਨੀ ਹੁੰਦੀ ਆ, ਤੁਹਾਡਾ ਦਿਲ ਦੁਖਦਾ ਹੈ। ਜਦੋਂ ਤੁਸੀਂ ਇੱਦਾਂ ਕਰਨਾ ਸ਼ੁਰੂ ਕਰ ਦਿੱਤਾ ਤਾਂ ਆਪਣੇ ਆਪ ਤੁਹਾਡੀ ਲਾਈਫ ਆ ਜਿਹੜੀ ਉਹ ਖੁਸ਼ੀਆਂ ਦੇ ਨਾਲ ਭਰ ਜਾਂਦੀ ਹੈ ਤੇ ਇਸ ਟੋਕਸੀਕ ਲਾਈਫ ਦੇ ਵਿੱਚੋਂ ਤੁਸੀਂ ਨਿਕਲਣਾ ਸ਼ੁਰੂ ਕਰ ਦਿੰਦੇ ਹੋ। ਆਪਣੇ ਲਈ ਸਮਾਂ ਕੱਢਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਤੁਸੀਂ ਆਪਣੇ ਲਈ ਸਮਾਂ ਨਹੀਂ ਕੱਢਦੇ, ਪੂਰਾ ਦਿਨ ਹੋਰਾਂ ਨੂੰ ਖੁਸ਼ ਕਰਨ ਵਿੱਚ ਲੱਗੇ ਰਹਿੰਦੇ ਹੋ ਤੇ ਆਪਣੀ ਪੂਰੀ ਐਨਰਜੀ ਵੇਸਟ ਕਰ ਦਿੰਦੇ ਹੋ, ਕਿਉਂਕਿ ਆਪਣੇ ਲਈ ਕੋਈ ਸਮਾਂ ਨਹੀਂ ਕੱਢਿਆ। ਸ਼ਾਮ ਨੂੰ ਥੱਕ ਕੇ ਹਾਰ ਕੇ ਬਹਿ ਜਾਂਦੇ ਹੋ ਤੇ ਫਿਰ ਵੀ ਤੁਹਾਨੂੰ ਸੁਣਨ ਨੂੰ ਇਹੀ ਮਿਲਦਾ ਹੈ ਵੀ ਤੂੰ ਕੀਤਾ ਕੀ ਆ, ਸੋ ਆਪਣੇ ਲਈ ਸਮਾਂ ਕੱਢਣਾ ਵੀ ਬਹੁਤ ਜ਼ਰੂਰੀ ਆ। ਚਾਹੇ ਤੁਸੀਂ ਪੰਦਰਾਂ ਮਿੰਟ, ਵੀਹ ਮਿੰਟ, ਅੱਧਾ ਘੰਟਾ, ਜਿੰਨਾ ਕੁ ਵੀ ਸਮਾਂ ਤੁਹਾਡੇ ਕੋਲ ਹੁੰਦਾ ਹੈ, ਇਹਨਾਂ ਚੌਵੀ ਘੰਟਿਆਂ ਦੇ ਵਿੱਚ ਤੁਸੀਂ ਆਪਣੇ ਲਈ ਕੱਢ ਲਿਆ ਕਰੋ। ਇਹਦੇ ਵਿੱਚ ਤੁਸੀਂ ਮੈਡੀਟੇਸ਼ਨ ਕਰ ਸਕਦੇ ਹੋ, ਵਾਕ ਕਰ ਸਕਦੇ ਹੋ, ਗਾਰਡਨਿੰਗ ਕਰ ਸਕਦੇ ਹੋ, ਜਿਹੜਾ ਵੀ ਕੋਈ ਡਾਂਸ ਦਾ ਕਿਸੇ ਭੈਣ ਨੂੰ ਸ਼ੌਕ ਹੁੰਦਾ ਹੈ ਉਹ ਕਰ ਸਕਦੀ ਹੈ। ਜਿਹੜਾ ਵੀ ਤੁਹਾਡਾ ਸ਼ੌਂਕ ਆ ਉਹ ਪੂਰਾ ਕਰਿਆ ਕਰੋ ਤੇ ਹਮੇਸ਼ਾ ਧਿਆਨ ਦਿਓ। ਕਈ ਭੈਣਾਂ ਹੁੰਦੀਆਂ ਨੇ ਤੇ ਵੀਰ ਵੀ ਹੁੰਦੇ ਨੇ ਜਿਹੜੇ ਕਿ ਵੱਧਦੀ ਉਮਰ ਦੇ ਨਾਲ ਆਪਣੇ ਸ਼ੌਂਕ ਨੇ ਜਿਹੜੇ ਉਹ ਛੱਡ ਦਿੰਦੇ ਨੇ ਤੇ ਕਹਿੰਦੇ ਨੇ ਕਿ ਹੁਣ ਸਾਡਾ ਜਿਹੜਾ ਸ਼ੌਂਕ ਆ ਉਹ ਮਰ ਗਏ, ਅਸੀਂ ਇਹਨਾਂ ਨੂੰ ਪੂਰਾ ਕਰਨ ਲਈ ਸਾਡੇ ਕੋਲ ਸਮਾਂ ਨਹੀਂ ਹੁੰਦਾ। ਆਪਣਾ ਇਹ ਸਮਾਂ, ਕੀਮਤੀ ਸਮੇਂ ਦੇ ਵਿੱਚੋਂ ਆਪਣਾ ਥੋੜ੍ਹਾ ਜਿਹਾ ਸਮਾਂ ਜ਼ਰੂਰ ਕੱਢਿਆ ਕਰੋ ਆਪਣੇ ਆਪ ਲਈ ਤੇ ਆਪਣੇ ਸ਼ੌਂਕ ਨੂੰ ਹਮੇਸ਼ਾ ਜਿਉਂਦਾ ਰੱਖੋ। ਟੋਕਸੀਕ ਲਾਈਫ ਦੇ ਵਿੱਚੋਂ ਬਾਹਰ ਨਿਕਲਣ ਲਈ ਤੁਸੀਂ ਅਗਲਾ ਕਦਮ ਲੈ ਸਕਦੇ ਹੋ ਕਿ ਜਿੱਥੇ ਨੈਗੇਟਿਵਿਟੀ ਤੁਹਾਨੂੰ ਦਿਖਦੀ ਆ ਉਸ ਜਗ੍ਹਾ ਤੋਂ ਦੂਰ ਰਹੋ। ਜਿਵੇਂ ਕਿ ਆਪਾਂ ਗੱਲ ਕੀਤੀ, ਕਈ ਵਾਰੀ ਸੋਸ਼ਲ ਮੀਡੀਆ ਦੇ ਉੱਤੇ ਵੀ ਇੱਦਾਂ ਦੇ ਕੰਟੈਂਟ ਪਏ ਨੇ ਜਿੱਥੇ ਬਹੁਤ ਜ਼ਿਆਦਾ ਨੈਗੇਟਿਵ ਚੀਜ਼ਾਂ ਨੇ। ਕੁਝ ਸੀਰੀਅਲ ਜਾਂ ਕੁਝ ਹੋਰ ਵੀ ਬਹੁਤ ਮਟੀਰੀਅਲ ਮਿਲ ਜਾਂਦਾ ਜਿੱਥੇ ਨੈਗੇਟਿਵਿਟੀ ਨਾਲ ਜਿਹੜੇ ਭਰੇ ਹੁੰਦੇ ਨੇ। ਜਦੋਂ ਇੱਦਾਂ ਦੇ ਕੰਟੈਂਟ ਤੁਸੀਂ ਦੇਖਦੇ ਹੋ ਤਾਂ ਦਿਮਾਗ ਦੇ ਵਿੱਚ ਲਗਾਤਾਰ ਉਹੀ ਗੱਲਾਂ ਉਹੀ ਚੱਲਦੀਆਂ ਰਹਿੰਦੀਆਂ ਨੇ ਤੇ ਇਹਦੇ ਨਾਲ ਵੀ ਤੁਹਾਡੀ ਜ਼ਿੰਦਗੀ ਦੇ ਉੱਤੇ ਬਹੁਤ ਹੀ ਜ਼ਿਆਦਾ ਬੁਰਾ ਪ੍ਰਭਾਵ ਪੈਂਦਾ। ਕੋਸ਼ਿਸ਼ ਕਰਿਆ ਕਰੋ ਕਿ ਪੋਜ਼ੀਟਿਵ ਮੋਟੀਵੇਸ਼ਨਲ ਜਿਹੜੀਆਂ ਸਟੋਰੀਜ਼ ਨੇ ਉਹ ਪੜ੍ਹੋ ਜਾਂ YouTube 'ਤੇ ਦੇਖੋ, ਜਾਂ ਫਿਰ ਤੁਸੀਂ ਕਿਤਾਬਾਂ ਪੜ੍ਹਨ ਦੀ ਆਦਤ ਪਾਓ। ਬਹੁਤ ਸਾਰੀਆਂ ਕਿਤਾਬਾਂ ਨੇ, ਬੁੱਕਸ ਮਿਲਦੀਆਂ ਨੇ ਮਾਰਕੀਟ ਵਿੱਚ ਮੋਟੀਵੇਸ਼ਨਲ ਸਟੋਰੀਜ਼ ਦੀਆਂ, ਉਹਨਾਂ ਨੂੰ ਪੜ੍ਹਨ ਦੀ ਆਦਤ ਬਣਾਓ। ਘਰ ਦਾ ਮਾਹੌਲ ਆ ਜਿਹੜਾ ਉਹ ਵੀ ਵਧੀਆ ਬਣਾਓ। ਉਸ ਦੇ ਵਿੱਚ ਜੇ ਕੋਈ ਲੜਾਈ ਝਗੜਾ ਕਿਤੇ ਥੋੜ੍ਹੀ ਬਹੁਤੀ ਅਣਬਣ ਹੁੰਦੀ ਵੀ ਆ ਤਾਂ ਉਹਨੂੰ ਅੱਖੋਂ ਪਰੋਖੇ ਕਰੋ ਤੇ ਕੋਸ਼ਿਸ਼ ਕਰੋ ਕਿ ਲੜਾਈ ਝਗੜਾ ਹੋਵੇ ਹੀ ਨਾ। ਕੋਈ ਵੀ ਪਰਿਵਾਰ ਦਾ ਮੈਂਬਰ ਹੈ ਜਿਹੜਾ ਉਹ ਤਣਾਅ ਵਿੱਚ ਨਾ ਹੋਵੇ, ਕਿਉਂਕਿ ਜੇਕਰ ਇੱਕ ਮੈਂਬਰ ਤਣਾਅ ਵਿੱਚ ਹੋਏਗਾ, ਸਟ੍ਰੈਸ ਵਿੱਚ ਹੋਵੇਗਾ, ਤਾਂ ਬਾਕੀ ਘਰ ਦੇ ਮੈਂਬਰ ਸਾਰੇ ਹੀ ਆਟੋਮੈਟਿਕਲੀ ਸਾਰੇ ਸਟ੍ਰੈਸ ਵਿੱਚ ਆ ਜਾਂਦੇ ਨੇ। ਜੇਕਰ ਤੁਸੀਂ ਇੱਦਾਂ ਕਰ ਲਿਆ, ਆਪਣਾ ਘਰ ਦਾ ਮਾਹੌਲ ਆ ਜਿਹੜਾ ਉਹ ਵੀ ਸੈੱਟ ਕਰ ਲਿਆ ਤੇ ਆਪਣੇ ਫੋਨ ਦੇ ਉੱਤੇ ਜਿੰਨੀ ਵੀ ਨੈਗੇਟਿਵ ਚੀਜ਼ਾਂ ਨੇ ਉਹਨਾਂ ਨੂੰ ਦੇਖਣਾ, ਸੁਣਨਾ ਜਾਂ ਪੜ੍ਹਨਾ ਬੰਦ ਕਰਤਾ, ਤਾਂ ਤੁਸੀਂ ਦੇਖੋਗੇ ਕਿ ਹੌਲੀ-ਹੌਲੀ ਤੁਹਾਡੀ ਲਾਈਫ ਆ ਜਿਹੜੀ ਉਹ ਖੁਸ਼ੀਆਂ ਦੇ ਨਾਲ ਭਰਨੀ ਸ਼ੁਰੂ ਹੋ ਜਾਵੇਗੀ। ਹਮੇਸ਼ਾ ਹੀ ਚੰਗੇ ਲੋਕਾਂ ਦੇ ਨਾਲ ਰਹੋ ਜਿਹੜੇ ਕਿ ਉਤਸ਼ਾਹ ਨਾਲ, ਐਨਰਜੀ ਦੇ ਨਾਲ ਭਰੇ ਰਹਿੰਦੇ ਨੇ, ਵਧੀਆ ਗੱਲਾਂ ਕਰਦੇ ਨੇ। ਜਿਹੜੇ ਲੋਕ ਵਧੀਆ ਗੱਲਾਂ ਨਹੀਂ ਕਰਦੇ, ਤੁਹਾਨੂੰ ਪੈਂਪਰ ਨਹੀਂ ਕਰਦੇ, ਤੁਹਾਡੇ ਕੰਮ ਨੂੰ ਨਹੀਂ ਸਰਾਹੁੰਦੇ ਹੈਗੇ ਜਾਂ ਤੁਹਾਨੂੰ ਕਿਸੇ ਪ੍ਰਕਾਰ ਦਾ ਹੌਸਲਾ ਜਾਂ ਖੁਸ਼ੀ ਨਹੀਂ ਦਿੰਦੇ, ਉਹਨਾਂ ਲੋਕਾਂ ਤੋਂ ਦੂਰ ਰਹੋ। ਤੇ ਆਪਣਾ ਜਿਹੜਾ ਲੋਕਾਂ ਦੇ ਵਿੱਚ ਚੋਣ ਕਰਨੀ ਕਿ ਤੁਸੀਂ ਕਿੱਦਾਂ ਦੇ ਲੋਕਾਂ ਵਿੱਚ ਰਹਿਣਾ ਹੈ, ਕਿਵੇਂ ਦੇ ਮਾਹੌਲ 'ਚ ਰਹਿਣਾ, ਕੀ ਤੁਸੀਂ ਕੰਟੈਂਟ ਆ ਜਿਹੜਾ YouTube 'ਤੇ ਜਾਂ ਕਿਸੇ ਵੀ ਸੋਸ਼ਲ ਮੀਡੀਆ ਦੇ ਉੱਤੇ ਦੇਖਣਾ, ਇਹ ਚੀਜ਼ਾਂ ਦਾ ਅਸਰ ਸਾਡੀ ਜ਼ਿੰਦਗੀ ਦੇ ਉੱਤੇ ਬਹੁਤ ਜ਼ਿਆਦਾ ਪੈਂਦਾ ਹੈ। ਅਗਲਾ ਕਦਮ ਹੋ ਸਕਦਾ ਹੈ ਕਿ ਆਪਣੀ ਵੈਲਿਊ ਨੂੰ ਸਮਝੋ। ਕਈ ਵਾਰੀ ਕੀ ਹੁੰਦਾ ਹੈ ਕਿ ਟੋਕਸੀਕ ਲਾਈਫ ਦੇ ਵਿੱਚ ਰਹਿੰਦੇ ਰਹਿੰਦੇ ਤੁਸੀਂ ਆਪਣੀ ਕੀਮਤ ਨੂੰ ਭੁੱਲ ਜਾਂਦੇ ਹੋ। ਤੁਸੀਂ ਭੁੱਲ ਜਾਂਦੇ ਹੋ ਕਿ ਤੁਹਾਨੂੰ ਵੀ ਖੁਸ਼ ਰਹਿਣ ਦਾ ਹੱਕ ਹੈ। ਹਮੇਸ਼ਾ ਆਪਣੇ ਮੈਂਟਲ ਪੀਸ 'ਤੇ ਧਿਆਨ ਰੱਖੋ। ਜਿੱਥੇ ਵੀ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਮਨ ਹੈ ਜਿਹੜਾ ਅਸ਼ਾਂਤ ਹੁੰਦਾ, ਉੱਥੋਂ ਦੂਰ ਰਹੋ।
ਟੋਕਸੀਕ ਲਾਈਫ ਦੇ ਵਿੱਚ ਜਦੋਂ ਤੁਸੀਂ ਬੁਰੀ ਤਰ੍ਹਾਂ ਫਸੇ ਹੁੰਦੇ ਹੋ ਤਾਂ ਇਹ ਇੱਕ ਸੱਚ ਹੈ ਕਿ ਇਸ ਦੇ ਵਿੱਚੋਂ ਇੱਕਦਮ ਹੀ ਬਾਹਰ ਤੁਸੀਂ ਨਹੀਂ ਨਿਕਲ ਸਕਦੇ। ਇਸ ਪ੍ਰਕਿਰਿਆ ਨੂੰ ਹੋਣ ਲਈ ਇੱਕ ਸਮਾਂ ਲੱਗੇਗਾ। ਇਸ ਤਰ੍ਹਾਂ ਦੀ ਲਾਈਫ ਦੇ ਵਿੱਚੋਂ ਨਿਕਲਣ ਲਈ ਤੁਹਾਨੂੰ ਸਮਾਂ ਲੱਗੇਗਾ। ਤੁਸੀਂ ਹੌਲੀ-ਹੌਲੀ ਆਪਣਾ ਜਿਹੜਾ ਮਾਹੌਲ ਹੈ ਉਹ ਚੇਂਜ ਕਰੋਗੇ ਤੇ ਆਪਣੇ ਆਲੇ ਦੁਆਲੇ ਦੇ ਲੋਕ ਨੇ ਜਿਹੜੇ, ਉਹਨਾਂ ਦਾ ਤੁਹਾਨੂੰ ਪਤਾ ਲੱਗੇਗਾ ਕਿ ਕਿਹੋ ਜਿਹੇ ਲੋਕਾਂ ਦੇ ਵਿੱਚ ਤੁਸੀਂ ਰਹਿਣਾ ਹੈ, ਕਿਹੋ ਜਿਹੇ ਲੋਕਾਂ ਦੇ ਨਾਲ ਤੁਸੀਂ ਉੱਠਣਾ ਬੈਠਣਾ ਹੈ ਤੇ ਕਿੱਦਾਂ ਦੀਆਂ ਚੀਜ਼ਾਂ ਤੁਸੀਂ ਪੜ੍ਹਨੀਆਂ ਨੇ, ਸੁਣਨੀਆਂ ਨੇ ਜਾਂ ਫੋਨ ਦੇ ਉੱਤੇ ਦੇਖਣੀਆਂ ਨੇ। ਤਾਂ ਤੁਸੀਂ ਵੇਖੋਗੇ ਕਿ ਹੌਲੀ-ਹੌਲੀ ਜਦੋਂ ਤੁਸੀਂ ਇਹ ਬਦਲਾਅ ਆਪਣੀ ਜ਼ਿੰਦਗੀ ਦੇ ਵਿੱਚ ਕਰੋਗੇ ਤਾਂ ਤੁਹਾਡੀ ਲਾਈਫ ਹੈ ਜਿਹੜੀ ਉਹ ਬਹੁਤ ਹੀ ਜ਼ਿਆਦਾ ਸ਼ਾਂਤੀ ਦੇ ਨਾਲ ਤੇ ਖੁਸ਼ੀਆਂ ਦੇ ਨਾਲ ਭਰ ਜਾਵੇਗੀ। ਉਮੀਦ ਕਰਦੀ ਹਾਂ ਵੀਡੀਓ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਹਾਈਪ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦੀ ਹੀ ਮਿਲਾਂਗੇ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। Thank you for watching.